मोनिता जसवाल है और आज मेरे को मिस तीज का खिताब मिला है, उसके लिए thank you so much all ladies, beautiful ladies। और मैंने बहुत इंजॉय किया। मैं फर्स्ट टाइम किट्टी में आई हूँ और तीज का त्योहार भी मैंने पहली बार पंजाब में सेलिब्रेट किया है। मैं हिमाचल से हूँ और पंजाब में मैंने पहली बार तीज को एंजॉय किया है। जो हमारा पुराना कल्चर है, उसको यहाँ पे वो सारा दिखाया गया, जो मैंने बहुत ज़्यादा एंजॉय किया और सबसे मिलके बहुत अच्छा लगा। और ये कल्चर इसी तरह से चलता रहे, तो यही दुआ है हमारी। और thank you.
ਅੱਜ ਜਿਹੜਾ ਹੈ ਅਸੀਂ ਸਾਰੇ ਮਿਲ ਕੇ ਨੰਗਲ ਲੇਡੀਜ਼ ਵੈਲਫੇਅਰ and charitable society ਦੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਤੀਜ ਦਾ ਤਿਉਹਾਰ ਬਹੁਤ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਤਿਉਹਾਰ ਦੇ ਵਿੱਚ ਅਸੀਂ ਬਹੁਤ ਸਾਰੇ ਕਲਚਰਲ ਪ੍ਰੋਗਰਾਮਸ ਪੇਸ਼ ਕੀਤੇ। ਸਭ ਤੋਂ ਪਹਿਲਾ ਪ੍ਰੋਗਰਾਮ ਸੀਗਾ ਗਰਬਾ, ਡਾਂਡੀਆ, ਗੁਜਰਾਤ ਦਾ ਫੋਕ ਡਾਂਸ। ਉਸ ਤੋਂ ਬਾਅਦ ਅਸੀਂ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਅੱਜ ਪੰਜਾਬ ਦੇ ਵਿੱਚ ਚੱਲੀ ਹੋਈ ਹੈ, ਉਹਦੇ ਲਈ ਅਸੀਂ ਇੱਕ ਸਕਿਟ ਪ੍ਰੈਜ਼ੈਂਟ ਕੀਤੀ ਔਰ ਕੁਝ ਭੈਣਾਂ ਨੇ ਉਸ ਤੋਂ ਬਾਅਦ ਬਹੁਤ ਹੀ ਖੂਬਸੂਰਤ ਤੀਜ ਦੀ ਜਾਨ ਗਿੱਧਾ ਪ੍ਰੈਜ਼ੈਂਟ ਕੀਤਾ। ਵੀਰ ਜੀ, ਗੱਲ ਇਹ ਹੈ, ਅਸੀਂ ਉਸ ਵਿਰਸੇ ਨੂੰ ਜ਼ਿੰਦਾ ਰੱਖਣ ਲਈ ਅਸੀਂ ਹਰ ਸਾਲ ਇਹ ਤਿਉਹਾਰ ਬਹੁਤ ਧੂਮ-ਧਾਮ ਨਾਲ ਮਨਾਉਂਦੇ ਹੈ, ਤਾਂ ਕਿ ਜਿਹੜੀਆਂ ਉਹ ਚੀਜ਼ਾਂ ਵਿਸਰ ਗਈਆਂ ਨੇ, ਉਹ ਦੁਬਾਰਾ ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਦੱਸ ਸਕੀਏ। ਇਹਨਾਂ ਪ੍ਰੋਗਰਾਮਸ ਦੇ ਥਰੂ ਹੀ ਅਸੀਂ ਉਹਨਾਂ ਨੂੰ ਦੱਸ ਸਕਦੇ ਹਾਂ।
ਜਿਹੜਾ ਸਪੈਸ਼ਲ ਦਿਨ ਹੈ ਅੱਜ ਦਾ।
ਉਹ ਜੋ ਫੀਲਿੰਗ ਹੈ ਨਾ, ਉਹ ਐਕਸਪ੍ਰੈਸ ਨਹੀਂ ਅਸੀਂ ਕਰ ਸਕਦੇ। ਉਹ ਇੱਕ ਬਹੁਤ ਹੀ ਖੂਬਸੂਰਤ ਫੀਲਿੰਗ ਹੈ। ਅਸੀਂ ਸਾਰੇ ਕਲੱਬ ਮੈਂਬਰਸ ਇਸ ਦਿਨ ਦਾ ਬਹੁਤ ਹੀ ਬੇਸਬਰੀ ਨਾਲ ਅਸੀਂ ਇੰਤਜ਼ਾਰ ਕਰਦੇ ਹਾਂ। ਹਰ ਲਈ ਸਮਾਂ ਕੱਢਣ ਲਈ ਸਾਨੂੰ ਸੋਚਣਾ ਨਹੀਂ ਪੈਂਦਾ, ਪੂਰੇ ਸਾਲ ਤੋਂ ਤਿਆਰੀ ਹੁੰਦੀ ਹੈ ਜੀ। ਇਹ ਇੱਕ ਦਿਨ ਅਸੀਂ ਜਿਹੜਾ ਰੱਖਿਆ ਹੋਇਆ, ਤੀਜ ਦੇ ਤਿਉਹਾਰ ਲਈ ਰੱਖਿਆ। ਮੈਂ ਰੀਸੈਂਟਲੀ ਤਾਂ ਕੋਈ ਐਦਾਂ ਦੀ ਵਾਰਦਾਤ ਕੋਈ ਸੁਣੀ ਨਹੀਂ ਕਿ ਇੰਜੋਏ ਨਹੀਂ ਕਰਨ ਦਿੰਦੇ। ਇੰਜੋਏ ਤਾਂ ਸਾਰੇ ਕਰਨ ਦਿੰਦੇ ਆ ਔਰ ਇਹ ਧੀਆਂ ਭੈਣਾਂ ਦਾ ਹੱਕ ਹੈ, ਉਹਨਾਂ ਦਾ ਰਾਈਟ ਹੈ ਇਸ ਤਿਉਹਾਰ ਨੂੰ ਇੰਜੋਏ ਕਰਨਾ। ਪੰਜਾਬੀ।
ਪੰਜਾਬੀ ਆ ਗਏ ਹੋਏ।
ਪੰਜਾਬੀ ਆ ਗਏ ਹੋਏ।
ਪੰਜਾਬੀ ਛਾ ਗਏ।
ਪੰਜਾਬੀ ਛਾ ਗਏ ਹੋਏ।
ਬਾਕੀ ਠੀਕ।
ਮਨੋਜ ਜੀ, ਰਜੇਸ਼ ਪਟਿਆਲ ਸਾਹਿਬ ਤੇ ਵਰਿੰਦਰ ਪ੍ਰਤਾਪ ਜੀ ਰਾਣਾ ਸਾਹਿਬ, ਇਹਨਾਂ ਸਾਰਿਆਂ ਦਾ ਜੇ ਕੋਈ ਰਹਿ ਗਿਆ ਹੋਵੇ।